ਅਲ ਮਿਲ ਕੇ ਸਾਰੇ ਰਹਿਣ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆਜ ਇਹ ਜਿਹੜਾ ਦਿਨ ਆਇਆ ਖੁਸ਼ੀਆਂ ਭਰਿਆ ਤੇ ਬੱਚਿਆਂ ਨੂੰ ਅਸ਼ੀਰਵਾਦ ਦਿੰਨੇ ਆ ਕਿ ਸਦਾ ਇਹਨਾਂ ਦੀ ਜੋੜੀ ਬਣੀ ਰਹੇ ਔਰ ਬਹੁਤ ਖੁਸ਼ੀ ਹੋ ਰਹੀ ਹੈ ਸਾਰੀ ਫੈਮਲੀ ਸਾਰੇ ਰਿਸ਼ਤੇਦਾਰ ਬਹੁਤ ਜ਼ਿਆਦਾ ਖੁਸ਼ ਹੈ ਜਦੋਂ ਘਰ ਚ ਨਵੀਂ ਨੂੰ ਆਉਂਦੀ ਹੈ ਸੱਸ ਦੀਆਂ ਬੜੀਆਂ ਐਕਸਪੈਕਟੇਸ਼ਨਸ ਹੁੰਦੀਆਂ ਤੁਹਾਡੀਆਂ ਪਰਸਨਲੀ ਕੀ ਹੋ ਜੇ ਐਕਸਪੈਕਟੇਸ਼ਨਸ ਤੁਹਾਡੀਆਂ ਹੋਈਆਂ ਨੇ ਇਹ ਤੇ ਮਾਂ ਦੀ ਇੱਜ਼ਾਈ ਰਿਸ਼ਤਾ ਆ ਇਹ ਕਿ ਵੀ ਮੈਂ ਨੂੰ ਨਹੀਂ ਕਦੀ ਉਹਨੂੰ ਮੰਨਾਂਗੀ ਇਹ ਆ ਵੀ ਮੇਰੀ ਬੇਟੀ ਰਹੇਗੀ ਮੈਂ ਜਿੱਦਾਂ ਮੇਰੀ ਬੇਟੀ ਹੈ ਮੈਂ ਉਹਨੂੰ ਵੀ ਆਪਣੀ ਬੇਟੀ ਬਣਾ ਕੇ ਰੱਖਾਂਗੀ ਕਿੰਨਾ ਚਾਅ ਮੈਂ ਅੱਜ ਤੁਹਾਨੂੰ ਇਸ ਦਾ ਬਹੁਤ ਜ਼ਿਆਦਾ ਚਾਅ ਆ ਤੁਹਾਨੂੰ ਸਾਰਿਆਂ ਨੂੰ ਸਾਡੇ ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਚਾਅ ਆ ਪੁੱਤ ਦੇ ਵਿਆਹ ਦੀਆਂ ਬੜੀਆਂ ਰੀਝਾਂ ਹੁੰਦੀਆਂ ਮਾਨੂੰ ਸਾਰੀਆਂ ਪੂਰੀਆਂ ਕੀਤੀਆਂ ਹਾਂ ਹਾਂਜੀ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਹਾਂ ਠੀਕ ਹੈ ਬਾਕੀ ਬਿਲਕੁਲ ਜੀ ਸਾਡੇ ਪੂਰੇ ਪਰਿਵਾਰ ਨੂੰ ਅੱਜ ਚਾਅ ਵੀ ਆ ਖੁਸ਼ੀ ਵੀ ਆ ਤੇ ਅਸੀਂ ਪਰਿਵਾਰ ਤੋਂ ਦਾ ਸ਼ੁਕਰ ਗੁਜ਼ਾਰਿਆ ਵੀ ਤੁਹਾਡੀ ਬੱਚੇ ਨੂੰ ਜੋੜੀ ਸੋਹਣੀ ਬਣੀ ਹੈ ਤੁਹਾਨੂੰ ਤਾਂ ਕਿੰ다 ਦੀ ਐਕਸਪੈਕਟੇਸ਼ਨਸ ਨੇ ਬਿਲਕੁਲ ਜੀ ਖੁਸ਼ੀ ਹੋਣੀ ਰੱਬ ਦਾ ਸ਼ੁਕਰ ਕਰਦੇ ਹਾਂ ਵੀ ਇਹ ਬੱਚੇ ਖੁਸ਼ ਰਹਿਣ ਘਰ ਚ ਦੋ ਦੋ 올ੰਪੀਅਨ ਹੋ ਗਏ ਹੁਣ ਬਿਲਕੁਲ ਜੀ ਦੋ ਦੋ 올ੰਪੀ ਹੋ ਗਏ ਔਰ ਉਮੀਦ ਹੈ ਵੀ 22 ਚ ਦੋ ਮਾਡਲ ਕਰ ਸਕੋਗੇ ਦੋ ਦੋ ਆਇਆਗਾ ਵੀ ਹੁਣ ਜਿਹੜੇ ਪਰਿਵਾਰ ਦੇ ਵਿੱਚ ਕਿੰਨਾ ਕ ਚਾਅ ਸੀਗਾ ਇਸ ਵਿਆਹ ਨੂੰ ਲੈ ਕੇ ਕਿਉਂਕਿ ਲਗਾਤਾਰ ਕਈ ਚੀਜ਼ਾਂ ਚੱਲ ਰਹੀਆਂ ਸੀਗੀਆਂ ਐਂ ਬੜੇ ਮਤਲਬ ਇੱਕ ਕਹਿ ਲੋ ਕਿ ਲੋਕਾਂ ਦੇ ਵਿੱਚ ਨਾ ਹੁੰਦੇ ਹੋਏ ਬੜੇ ਘੱਟ ਤਰੀਕੇ ਦੇ ਨਾਲ ਵਿਆਹ ਹੋਇਆ ਬਿਲਕੁਲ ਜੀ ਦੋ ਦੋ ਤੋਂ ਬਰਨ ਤੋਂ ਕਰ ਚੋਂਸ ਚੜ੍ਹਿਆ ਲਗਨ ਲਤਨ ਦੇ ਭਾਗ ਤੋਂ ਹੋਇਆ ਔਰ ਉਹ ਵੀ ਤਰ੍ਹਾਂ ਨਾਲ ਹੋਰ ਕਮਨ ਪ੍ਰੀਤੋੜ ਅੱਜ ਜੋ ਅਸੀਂ ਲਾਹੇ ਵਿੱਚ ਬੜੇ ਚਕ੍ਰੰਤਰੀ ਹੋਇਆ ਅਈ ਪ੍ਰਮਾਤਮਾ ਦਾ ਸ਼ੁਕਰ ਦਾ ਕਰਦੇ ਬੜੇ ਸਾਦੇ ਜਿਹੇ ਢੰਗ ਦੇ ਨਾਲ ਵਿਆਹ ਜਿਹੜਾ ਤੁਸੀਂ ਆਪਣੇ ਬੇਟੇ ਦਾ ਕਰ ਰਹੇ ਹੋ ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਕੀ ਹੈ ਕਿ ਫੈਮਿਲੀ ਪਲੈਨਿੰਗ ਸੀ ਇਹ ਸਭ ਨਹੀਂ ਜੀ ਬੱਚਿਆਂ ਦੀ ਆਫਸਰ ਚ ਪਹਿਲੇ ਦੋ ਚੀਜ਼ ਕੀ ਮੁੱਕੇ ਜਿਨ੍ਹਾਂ ਨੇ ਜਿਵੇਂ ਮਰੀਦਾਂ ਪਰ ਪੂਰੀ ਪੁਰਾਣੇ ਇਹ ਗਲਤੀ ਹਾਂ ਭਰੀ ਅੱਜ ਹਾਕੀ ਟੀਮ ਵੀ ਆਈ ਹੈਗੀ ਇਹ ਪੂਰੀ ਜਿਹੜੀ ਹੈਗੀ ਹੈ ਪੂਰੇ ਜਿਹੜੀ ਇੰਡੀਆ ਦੀ ਪੂਰੀ ਹਾਕੀ ਦੇ ਟੋਟਲ ਪਲੇਅਰ ਆਏ ਆ ਔਰ ਉਹਦੇ ਜਨਰਲ ਸੈਕਟਰੀ ਫੋਰਟ ਡਿਪਾਰਟਮੈਂਟ ਜਿਹੋ ਉਹਨਾਂ ਦੇ ਹਾਕੀ ਦੇ ਕਮਿਟੀ ਦੇ ਮੈਂਬਰ ਆ ਸਾਰੇ ਪਹੁੰਚੇ ਜੀ ਅੱਜ ਸ਼ੋਰ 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 ਮਦੀਪ ਜਿਹੜਾ ਦਿਓ ਵੀਡੀਓ ਨੂੰ ਵੀ ਜੜਾ ਖੜਾ ਹੈ ਇਹਨੂੰ ਦਬਾ ਕੇ ਜਾਈਏ ਕਿਹੜਾ ਦਿਓ ਕੈਪਚਰ ਦਿਓ ਅੱਜ ਸ਼ੋਰ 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 ਮਦੀਪ ਜਿਹੜਾ ਦਿਓ ਵੀਡੀਓ ਨੂੰ ਵੀ ਜੜਾ ਖੜਾ ਹੈ ਇਹਨੂੰ ਦਬਾ ਕੇ ਜਾਈਏ चओ <laughs>